ਮੇਰੀ ਚੁੰਨੀ ਲਾਈ ਆ।
ਦੱਸੋ ਮੈਡਮ ਜੀ, ਗਲਤੀ ਕਿਹਦੀ ਹੈ? ਕਿਹਨਾਂ ਦੀ ਗਲਤੀ ਹੈ? ਆਹ ਦੇਖੋ, ਮੋਬਾਈਲ ਭੰਨਿਆ ਇਹਨੇ।
ਚੁੰਨੀ ਲਾਈ ਮੇਰੀ।
ਅੱਛਾ, ਚੁੰਨੀ। ਜਨਾਬ, ਚੁੰਨੀ ਕਿਹਨੇ ਲਾਈ ਹੈ?
ਵੀਰੇ, ਮੇਰੀ ਚੁੰਨੀ ਲਾਈ ਆ।
ਚੁੰਨੀ ਕਿਹਨੇ ਲਾਈ ਹੈ? ਕਿਹਨੇ ਲਾਈ ਹੈ ਚੁੰਨੀ?
ਗਲੇ ਨੂੰ ਹੱਥ ਪਾਇਆ।
ਨਹੀਂ, ਦੱਸੋ ਮੈਡਮ ਜੀ। ਆਹ ਮੈਡਮ ਸਾਡੇ ਨਾਲ ਰੋਜ਼ ਆਉਂਦੇ ਨੇ। ਮੈਡਮ ਜੀ, ਦੱਸੋ ਕਿਹਨੇ ਚੁੰਨੀ ਕਿਹਨੇ ਲਾਈ ਆ? ਮੋਬਾਈਲ ਭੰਨਿਆ ਇਹਨੇ, ਆਹ ਦੇਖੋ ਜੀ।
ਮੇਰੀ ਚੁੰਨੀ ਲਾਈ ਆ ਇਹਨਾਂ।
ਅੱਛਾ ਜਨਾਬ, ਗੱਡੀ ਭਰੀ ਹੈ, ਗੱਡੀ ਭਰੀ ਚੋਂ ਇੱਕ ਵੀ ਬੰਦਾ ਦੱਸਦਾ ਵੀ ਚੁੰਨੀ ਅਸੀਂ ਲਾਈ ਹੈ, ਇਹਨੂੰ ਟੱਚ ਤੱਕ ਕਰਿਆ। ਬਾਬਾ ਜੀ, ਦੱਸੋ ਹੈ ਕਸੂਰ ਦੱਸੋ ਕਿਹਦਾ, ਦੱਸੋ ਕਸੂਰ ਕਿਹਦਾ?
ਇਹਦਾ ਮੈਂ ਲਾ ਗੱਡੀ।
ਜਨਾਬ, ਦੱਸੋ।
ਤੂੰ ਗੱਡੀ ਸਾਈਡ ਤੇ ਲਾ, ਬੁਲਾਉਣ ਦੇ ਪੁਲਿਸ।
Hello sir.
ਤੂੰ ਆਪਦੇ ਅਫਸਰ ਬੁਲਾ ਕਿਹੜੇ ਨੇ?
ਬਾਬਾ ਜੀ।
ਤੂੰ ਆਪਦੇ ਅਫਸਰ ਬੁਲਾ।
ਤੁਸੀਂ ਮੁਲਾਜ਼ਮ ਹੋ। ਥਾਣੇ 'ਚ ਜਾਊਗੀ ਗੱਡੀ ਇਹ। ਫੋਨ ਭੰਨਣ ਵਾਲੀ ਕੌਣ ਹੁੰਦੀ ਹੈ ਤੂੰ?
ਇਹ ਮੋਬਾਈਲ ਭੰਨ ਦਾ ਸਾਰਾ।
ਫੋਨ ਭੰਨਣ ਵਾਲੇ ਕੌਣ ਹੋ ਤੁਸੀਂ?
ਡਰਾਈਵਰ ਦਾ ਸਾਰਾ ਤੈਨੇ ਬਾਹਰ ਮਾਰਿਆ ਸੀ।
ਦੱਸੋ।
ਗਲੇ ਨੂੰ ਹੱਥ ਪਾਇਆ।
ਨਹੀਂ, ਕਿਹਨੇ ਪਾਇਆ ਗਲੇ ਨੂੰ? ਮੈਡਮ ਜੀ, ਦੱਸੋ, ਗਲੇ ਨੂੰ ਹੱਥ ਪਾਇਆ ਸੀ?
ਭੈਣ ਲੱਗਦੀ ਗੱਲ ਸੁਣ, ਤੇਰੀਆਂ ਸਾਰੀਆਂ ਗਲਤੀਆਂ ਨੇ।
ਹੈਂ? ਨਹੀਂ, ਤੂੰ ਕਹਿੰਦੀ ਮੈਂ ਪੁਲਿਸ ਮੁਲਾਜ਼ਮ ਆ, ਸਾਨੂੰ ਕਹਿੰਦੀ ਆ ਭੁੱਕੀ ਕਾ ਭੁੱਕੀ ਦੇ ਕੇ ਜਾਂਦੇ ਹੋ ਤੁਸੀਂ।
ਹੱਥ ਪਾਇਆ ਦੋ।
ਕਿਸੇ ਨੇ ਨਹੀਂ ਪਾਇਆ।
ਕਿਹਨੇ ਪਾਇਆ? ਇੱਕ ਮੇਰੀ ਗੱਲ ਸੁਣ ਲਓ, ਅਸੀਂ ਮੇਰੀ ਗੱਲ ਸੁਣ ਲਓ, ਇਹ ਦੱਸ ਦੋ, ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਵੀ ਅਸੀਂ ਗਲੇ ਨੂੰ ਹੱਥ ਪਾਇਆ, ਤੁਸੀਂ ਟੱਚ ਨਾ ਕਰੋ ਮੈਨੂੰ, ਟੱਚ ਨਾ ਕਰੋ। ਦੱਸੋ ਸਰ, ਕਿਹਨੇ ਹੱਥ ਪਾਇਆ?
ਕਿਸੇ ਨੇ ਨਹੀਂ ਪਾਇਆ।
ਗਲੇ ਨੇ ਪਾਇਆ ਹੱਥ?
ਦੇਖ, ਮੈਂ ਅੱਗੇ ਗੱਡੀ ਆਈ ਹੈ ਤਾਂ ਗੱਡੀ ਰੁਕੀ ਹੈ, ਇਹਨਾਂ ਨੇ ਸਪੈਸ਼ਲ ਗੱਡੀ ਅੱਗੇ ਸਾਰੇ ਬੈਠੇ ਨੇ, ਇਹ ਗੱਲ ਬੁਲਾ।
ਦੱਸੋ। ਹੁਣੇ ਦੇਖੋ ਤੁਸੀਂ। ਹਾਂ, ਗਲੇ ਨੂੰ ਘੱਟ ਤੋਂ ਘੱਟ 80 50, ਮੇਰੀ ਗੱਲ ਸੁਣੋ, ਗੱਡੀ
ਪੁਲਿਸ ਮੁਲਾਜ਼ਮ।
ਨਹੀਂ। ਗਲ ਕਿਹਨੇ ਪਾਇਆ ਹੱਥ? ਮੈਨੂੰ ਐ ਦੱਸੋ, ਹੱਥ ਕਿਹਨੇ ਪਾਇਆ?
ਉੱਪਰ ਦੀ।
ਥਾਣੇ 'ਚ ਲੈ ਚਲੋ ਜੀ ਗੱਡੀ।
ਗਾਲਾਂ ਕੱਢ ਕੇ ਤੂੰ ਉੱਪਰ ਦੀ ਬਦਤਮੀਜ਼ੀ ਕਰਦੀ ਹੈ ਸਰੇਆਮ।
ਇਹ ਕਹਿ ਰਹੀ ਹੈ।
ਕਹਿੰਦੀ ਮੈਂ ਮੁਲਾਜ਼ਮ, ਮੈਂ ਕਰ ਦੂੰਗੀ।
ਥਾਣੇ 'ਚ ਨਾ ਨਾ, ਥਾਣੇ 'ਚ ਲੈ ਚਲੋ।
ਇੰਨੀ ਬਦਤਮੀਜ਼ੀ ਹੈ, ਸਾਰੀ ਸਵਾਰੀ ਗਵਾਹ।
ਨਹੀਂ, ਹੁਣ ਤਾਂ ਵੀਰਾ ਕਹਿ ਰਿਹਾ, ਤੂੰ ਕਹਿੰਦੇ ਨਹੀਂ, ਗੰਦ ਕਹਿ ਰਹੀ ਹੈ। ਲੂਜ਼ਰ, ਲੂਜ਼ਰ ਕੌਣ ਹੁੰਦਾ? ਲੂਜ਼ਰ ਹੈ, ਲੂਜ਼ਰ ਕਿਹਾ।
ਹਾਂ, ਲੂਜ਼ਰ।
ਖਾ ਖਾ ਕੇ ਭੁੱਕੀ ਭੁੱਕੀ ਤੂੰ ਦੇ ਕੇ ਜਾਨੀ ਆ?
ਨਸ਼ਾ ਕਰ।
ਭੁੱਕੀ ਦੇ ਕੇ ਜਾਂਦੇ ਹੋ?
ਮੈਨੂੰ ਦੇਖ।
ਨਹੀਂ, ਤੂੰ ਕਹਿੰਦੇ ਭੁੱਕੀ ਖਾ ਲੈਣ।
ਟੈਸਟ ਕਰਾਓ।
ਕਾਹਦਾ ਡੋਪ ਟੈਸਟ ਕਰਾਂਗੇ? ਤੂੰ ਕੌਣ ਹੁੰਨੇ ਸਾਡਾ ਡੋਪ ਟੈਸਟ ਕਰਾਉਣ?
ਨਹੀਂ, ਤੈਨੇ ਗਾਲ ਕਿਉਂ ਕੱਢੀ?
ਨਹੀਂ ਗਾਲ ਕਿਉਂ?
ਤੈਨੇ ਗਾਲ ਕਿਉਂ ਕੱਢੀ? ਇਹ ਵਾਧਾ ਤਾਂ ਵਧਿਆ, ਇਹ ਵਾਧਾ ਤਾਂ ਵਧਿਆ, ਤੈਨੇ ਗਾਲ ਕੱਢੀ।
ਥਾਣੇ 'ਚ ਲੈ ਚਲੋ ਜੀ ਗੱਡੀ ਪਹਿਲਾਂ, ਥਾਣੇ 'ਚ ਲੈ ਕੇ ਚਲੋ।
ਸਾਲੇ ਦਾ ਸਾਰੀ ਨੇ।
ਫੋਨ ਦੇ ਦੇਣੀ, ਮੇਰਾ ਫੋਨ ਵੀ ਫੜ ਲਿਆ, ਮੇਰਾ ਗਲਾ ਵੀ ਫੜ ਲਿਆ, ਸਟਾਲ ਵੀ ਲਾ।
ਅੱਛਾ। ਇੱਕ ਵੀ ਕਿੰਨੀ ਸਵਾਰੀਆਂ ਨੇ? ਇੱਕ ਵੀ ਸਵਾਰੀ ਦਿਖਾਓ ਵੀ ਤੈਨੂੰ ਟੱਚ ਤੱਕ ਕਰਿਆ ਹੋਵੇ ਅਸੀਂ।
ਗੱਡੀ ਆ ਗਈ ਤਾਂ ਬ੍ਰੇਕ।
ਚੱਲ।